ਸਾਰੀ ਰਾਤ ਇਸ ਬੰਦੇ ਦੁਆਰਾ ਇੱਥੇ ਲੰਘਾਈ ਗਈ ਹੈ।
ਓਏ ਆਈ ਮਾਰ ਮਾਰ ਮਾਰ।
ਚੱਕ ਕੇ ਝਾੜੂ ਮਾਰਦੇ ਫਿਰ, ਐਡੀ ਗੱਲ ਹੈ। ਬੰਦਾ ਪੂਰਾ ਐ ਵਰਕ ਪੂਰਾ ਉਹ ਤੇ ਆ। ਤੇ ਘਰ ਆਪਣਾ ਓਕੇ ਹੋਇਆ ਪਿਆ। ਦਿਖਾ ਬੰਦੇ ਕਿਵੇਂ ਸੁੱਤੇ ਪਏ ਆ। ਇਹਨਾਂ ਨੂੰ ਕਿਹਾ ਵੀ ਉੱਠੋ ਓਏ ਸ਼ੇਰਾ, ਉੱਠ ਅੱਜ ਤੂੰ, ਪਰ ਸੁੱਤੇ ਪਏ ਆ। ਉਹ ਦੇਖੋ ਸੱਪ, ਸੱਪ ਲੇਟਿਆ ਪਿਆ ਇੱਕ। ਅਮਨ ਗੁਰਸਰੀਏ ਸੱਪ ਬਣਿਆ ਪਿਆ ਓਏ। ਹੈਂ, ਐਦਾਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਕਹਿੰਦੇ ਸਾਡੀ ਜਾਣੇ ਮਨ ਮੂੰਹ ਲਪੇਟੀ ਪਈ ਸੀ, ਆਹ ਦੇਖ ਲਓ ਮੂੰਹ।
ਯਾਰ ਡਾਰਲਿੰਗ ਠਾ ਦੇ।
ਆਜੋ ਖੰਡ ਮੇਰੀ, ਉੱਠ ਸਾਰਾ, ਗੁੱਡ ਮਾਰਨਿੰਗ, ਟੀ ਪੀ ਲੋ।
ਯਾਰ।
ਸੌਂ ਜਾ ਬੱਚੇ, ਸੌਂ ਜਾ। ਕੁੜੀ ਜਦੋਂ ਸੱਚੀ ਸੌਂ ਗਏ। ਚਲੋ ਜੀ, ਉਹ ਪ੍ਰਧਾਨ ਸਾਹਿਬ ਕੁਛ ਕਹਿਣਗੇ। ਕਿਵੇਂ ਰਹੀ ਨਾਈਟ ਬਾਜੀ, ਪਹਿਲੀ ਫਸਟ ਨਾਈਟ ਸਹੀ ਰਿਹਾ?
ਬੜੇ ਸਰਾਣੀ ਆਏ।
ਨਿਆਰਾ ਗਿਆ।
ਸਿੱਕਾ ਲੱਗ ਗਿਆ ਪਰ।
ਉਹ ਤੇ ਰੋਜ਼ ਹੀ ਲੱਗਦੇ ਨੇ, ਮਾੜਾ ਸਰੀਰ ਆ ਨਾ, ਮਾੜੀ ਕੁਆਲਿਟੀ ਦਾ ਘਿਓ ਖਾਂਦੇ ਹੋ ਤੁਸੀਂ।
ਜ਼ਿਆਦਾ ਖਾਧੇ ਯਾਰ।
ਨਹੀਂ ਤਾਂ ਕਹਿਣਾ ਖਾਇਆ ਕਰੋ ਚੰਗੀ ਕੁਆਲਿਟੀ ਦਾ। ਚੰਗਾ ਹੀ, ਮਿਲਦੇ ਆ ਫਿਰ। ਹੁਣ ਵਰਕ ਡਨ ਕਰ ਲਈਏ, ਝਾੜੂ ਕੱਢ ਦਈਏ। ਨਵੇਂ ਦਿਨ ਦੀ ਕਰ ਦਿੱਤੀ ਹੈ ਸ਼ੁਰੂਆਤ। ਤੁਹਾਨੂੰ ਸਾਡੇ ਯਾਰ ਦਿਖਾਉਣੇ ਕਿੱਥੇ ਕਿੱਥੇ ਸੁੱਤੇ ਪਏ ਆ ਮੇਰੇ ਵੀਰੋ। ਆਹ ਸਾਡਾ ਲੱਖਾ ਯਾਰ ਹੈ, ਚੋਟੀ ਦਾ, ਚੋਟੀ ਦਾ ਰੇਡਰ, ਠੀਕ ਹੈ, ਤੇ ਇੱਥੇ ਸੁੱਤਾ ਪਿਆ ਮੇਰੇ ਵੀਰੋ। ਸਾਰੀ ਕੰਮ ਕਰ ਦਿੱਤਾ ਹੈ ਵੈਲੀਆਂ ਨੇ ਡਨ ਸਾਰਾ, ਕਰ ਦਿੱਤਾ ਹੈ ਵੈਲੀਆਂ ਨੇ ਡਨ ਸਾਰਾ ਕਹਿੰਦੇ। ਤੇ ਮੁੰਡੇ ਗੇਮਾਂ ਤੇ ਹੋ ਗਏ। ਇੱਧਰ ਮੇਰੇ ਵੀਰੋ ਅਮਨਾ ਜੀ ਡਿਊਟੀ ਔਨ ਡਿਊਟੀ। ਕੀ ਲਿਆਂਦਾ? ਵਾਹ ਤਾਜ, ਵਾਹ ਤਾਜ ਮੇਰੇ ਵੀਰੋ, ਤਾਜ, ਦਾਲਾਂ ਦੂਲਾਂ ਸਭ ਲਿਆਏ ਮੁੰਡੇ। ਕੁੱਕਰ ਆ ਰਿਹਾ, ਕੁੱਕਰ ਕਾਕਰ ਆਪਾਂ ਲਿਆ ਕੇ। ਤੇ ਹੈ ਜੀ, ਕੀ ਕਹਿ ਰਹੇ ਆਹ ਕੱਪ? ਕਿਸੇ ਨੇ ਚਾਹ ਤੇ ਆਉਣਾ ਹੋਇਆ, ਕੌਫੀ ਤੇ ਆਉਣਾ ਹੋਇਆ, ਅਸੀਂ ਹੈਗੇ ਆ। ਤੇ ਪੋਚੇ ਪੂਚੇ ਲਾ ਦਿੱਤੇ ਆ ਮੁੰਡਿਆਂ ਨੇ, ਤੇ ਰੂਮਾਂ ਦੀਆਂ ਸਫਾਈਆਂ, ਬਾਲਟੀਆਂ ਸਜਾ ਕੇ ਰੱਖ ਦਿੱਤੀਆਂ, ਬਾਲਟੀਆਂ ਡਸਟਬਿਨਾਂ 'ਚ ਪਾ ਪਾ ਲਿਫਾਫੇ ਤੇ ਮੁੰਡਿਆਂ ਨੇ ਸਜਾਤੇ ਆ। ਤੇ ਬਾਕੀ ਕੰਮ ਆਲ ਗੁੱਡ। ਹੁਣ ਬਣਾਉਣ ਜਾ ਰਿਹਾ ਮੈਂ ਚਾਹ, ਫਿਰ ਕਹਾਂਗੇ ਵਾਹ ਤਾਜ।
ਵਾਹ
ਚਲੋ ਮਿਲਦੇ ਹਾਂ ਜੀ ਫਿਰ ਥੋੜਾ ਜਿਹਾ ਟਾਈਮ ਤੋਂ ਬਾਅਦ, ਤੇ ਤੁਹਾਨੂੰ ਚਾਹ ਦਿਖਾਉਣਾ ਕਿਵੇਂ ਬਣਦੀ ਆ, ਕਿਵੇਂ ਉਬਾਲੇ ਮਾਰਦੀ ਆ ਤੇ ਕੀ ਕੀ ਅਸੀਂ ਸਮਾਨ ਪਾਉਣੇ ਆ। ਚਲੋ ਮਿਲਦੇ ਆ।
ਦੇ ਵਾਲੇ ਦੇ ਵਾਲਾ, ਦੇ ਵਾਲੇ ਦੇ ਵਾਲਾ, ਦੇ ਵਾਲੇ ਦੇ ਵਾਲਾ, ਚਾਹ ਕਮਲੀ ਹੋਈ।
ਤੁਹਾਨੂੰ ਰੂਮ ਦਿਖਾ ਦਈਏ ਵੀਰੇ ਆਪਣੀ। ਲਾਈਟ ਛੱਡੀ ਜਾਏ ਮਾੜੀ ਥੋੜੀ ਲਾਈਟ। ਆਏ ਹਾਏ ਹਾਏ ਹਾਏ, ਵਾਹ ਲਾਈਟ ਲਾਈਟ ਜੀ। ਕੰਮ ਕਰ ਦਿੱਤਾ ਏ ਵੈਲੀਆਂ ਨੇ ਡਨ ਸਾਰਾ। ਭੁੱਲ ਚੁੱਕੀ ਐ ਤੇ ਕਹਿੰਦੇ ਤਾਲ ਵਾਲੇ ਤੇ ਵਾਲਾ ਪੈ ਰਿਹਾ। ਪ੍ਰਧਾਨ ਸਾਹਿਬ ਆਪਣੇ ਗਿਆਨੀ ਪ੍ਰਧਾਨ ਸਾਹਿਬ ਗੰਢੇ ਦੀ ਸੇਵਾ ਨਿਭਾ ਰਹੇ ਐ। ਕਿਵੇਂ ਲੱਗ ਰਿਹਾ ਫਿਰ? ਪਾਣੀ ਆ ਰਿਹਾ?
ਨਾਈਸ, ਨਾਈਸ।
ਕਹਿੰਦੇ ਮੁੰਡੇ ਵੇਰਕਾ।
ਕਹਿੰਦੇ ਮੇਰੇ ਵੀਰੋ ਵੇਰਕਾ ਚੱਲੀ ਜਾਂਦਾ, ਵੇਰਕਾ। ਕਿਵੇਂ ਉਹਦੇ ਵਾਂਗੂ, ਕਿਹੜਾ ਸੀ ਆਪਣਾ ਚਾਹ ਵਾਲਾ, ਉਹ ਚਾਹ ਵਾਲੇ ਵਾਂਗੂ ਵਾਲੇ ਦੇ ਵਾਲਾ।
ਵਾਲਾ।
1 ਲੀਟਰ ਦੁੱਧ ਦੀ ਪੂਰੀ ਚਾਹ ਬਣਾਵਾਂਗੇ।
ਕੀ ਕਹਿਣਾ ਚਾਹੋਗੇ ਜਸ਼ਨ ਜੀ?
ਮੈਂ ਤਾਂ ਇਹ ਕਹਿ ਰਿਹਾ ਸੀਗਾ ਜੀ ਵੀ ਉਹ ਆਪਾਂ ਗੰਢੇ ਕਾਹਦੇ ਵਾਸਤੇ ਚੀਰ ਰਹੇ ਹਾਂ? ਦਾਲ ਬਣਾਉਣੀ ਆ।
ਦਾਲ ਬਣਾਉਣੀ, ਦਾਲ ਲਿਆਂਦੀ ਹੈ ਜੀ।
ਫਿਰ ਤਾਂ ਬਰੀਕ ਚੀਰਨੇ ਪੈਣਗੇ ਨਾ।
ਹਾਂ, ਮੂੰਗੀ ਦਾਲ।
ਮੂੰਗੀ ਦਾ ਤੜਕਾ ਲਾ ਕੇ ਆਏ ਹਾਏ।
ਤੜਕਾ ਲਾ ਕੇ।
ਦਿਲ ਖੁਸ਼ ਕਰ ਦਿੱਤਾ ਮੇਰੀ ਜਾਨ।
Love you.
Love you.
Sat Sri ਅਕਾਲ ਸਾਰਿਆਂ ਨੂੰ। ਚਾਹ ਬਣ ਚੁੱਕੀ ਹੈ ਤੇ ਹੁਣ ਬਾਂਗਾਂ ਦੇ ਰਿਐਕਸ਼ਨ ਲੈਣੇ ਆ।
ਚਾਹ ਕਿਹਨੇ ਬਣਾਈ ਐ, ਦੱਸ ਦੇ।
ਉਹ ਤੋਂ ਦੱਸਤਾ ਲੋਕ ਵਿਊਅਰਸ ਨੂੰ ਦੱਸ ਦਿੱਤਾ ਗਿਆ ਤੁਹਾਡੇ ਮੂਹਰੇ, ਤੇ ਹੁਣ ਟੇਸਟ ਕਰਨਗੇ ਲੱਖਾ ਭਾਜੀ ਤੇ ਆਹ ਭਾਜੀ ਤੇ ਆਹ ਭਾਜੀ ਤੇ ਆਹ ਭਾਜੀ ਤੇ ਉਹ ਭਾਜੀ ਕਰੀ ਜਾਂਦੇ ਆ।
ਚਾਹ ਦੱਸਤਾ।
ਕੀ ਰਿਵਿਊ ਹੈ ਹੁਣ ਤੁਸੀਂ ਦੱਸੋ ਭਾਜੀ। ਚੱਕੋ ਚੱਕੋ,
ਵਾਹ ਤਾਜ, ਵਾਹ ਵਾਹ।
ਕੀ ਬਾਤ ਹੈ।
ਸਵਾਦ ਇੱਕ ਨੰਬਰ। ਇੱਕ ਹੋਰ। ਕਿਹੜਾ
ਆਏ ਨੌਟੀ ਪੀਪਲ, ਨਿਆਰਾ ਆ ਗਿਆ ਮੇਰੇ ਵੀਰੋ। ਚਾਹ ਜਿਹਨੇ ਪੀਣੀ ਹੈ, ਚਾਹ ਜਿਹਨੇ ਪੀਣੀ ਹੈ ਆ ਸਕਦਾ ਆਪਣੇ ਸੈਕਟਰ 117 ਚ, ਤੇ ਲੋਕੇਸ਼ਨ ਪਾ ਦਾਂਗੇ।
ਗੁੱਡ, ਇੱਕ ਨੰਬਰ, ਇੱਕ ਨੰਬਰ। ਡਿਊਟੀ ਕਰਦੇ ਚਾਹ ਵਾਲਾ ਬੰਦਾ ਵੱਖਰਾ ਹੋਵੇ।
ਵੀਰੋ ਆਪਣਾ ਆਹ ਕਰੀ ਜਾਂਦਾ, ਦੋ ਬੰਦੇ ਤੋਰੇ ਸੀ ਕਿਤੇ, ਦੋ ਬੰਦੇ ਤੋਰੇ ਸੀ, 4:30 ਵਜੇ ਤੇ ਗਏ। ਟਾਈਮ ਚੈੱਕ ਕਰਾ ਆਪਣੇ ਵਿੱਚ ਛੱਡ ਦੇ ਝਾੜੂ, ਝਾੜੂ ਛੱਡ ਦੇ, ਇੱਥੇ ਛੱਡ ਦੇ। ਟਾਈਮ ਚੈੱਕ ਕਰਾ, ਟਾਈਮ ਚੈੱਕ ਕਰਾ ਤੂੰ, ਟਾਈਮ ਚੈੱਕ ਕਰਾ ਬਲੌਗ, ਟਾਈਮ ਚੈੱਕ ਕਰਾਓ,
ਓਏ ਇੱਥੇ ਨਾ ਰੱਖੀ।
ਸਾਲੇ ਗਾਰੰਟੀ ਲੈ ਕੇ ਆਇਆ ਇੱਕ ਸਾਲ ਦੀ ਪੂਰੇ ਦੀ।
ਟਾਈਮ ਚੈੱਕ ਕਰਾ।
ਟਾਈਮ ਹੋ ਗਿਆ 7:30।
7:30, 4:30 ਵਜੇ ਦੇ, 4 ਵਜੇ ਦੇ ਗਏ ਬੰਦੇ, ਹੁਣ ਮੁੜੇ ਆ।
ਬਾਬਾ ਲੱਗੇ 7:30 ਹੋ ਗਏ ਨੇ।
ਕੀ ਕਹਿਣਾ ਚਾਹੋਗੇ? ਸਾਰਾ ਦੱਸੋ, ਸਾਰਾ ਵਿਊ ਦੱਸੋ
ਸਾਰਾ ਦੱਸਦੇ ਆ,
ਕਿਵੇਂ ਕਿਵੇਂ ਗਏ?
ਸਾਰਾ।
ਕੱਲਾ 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 ਰੋਡ ਗਿਣਾ ਦਿੰਦੇ ਆ, ਜਿੱਥੇ ਤੁਰੇ ਆ, ਜਿੱਥੇ ਗਏ ਆਗੇ।
ਕੀ ਬਾਤ ਹੈ,
ਬੱਲੂ ਲਗਾ ਕੇ ਆਏ ਆ।
ਬੱਲੋ ਮਾਜਰਾ ਤੱਕ ਗਾ ਕੇ ਆਏ ਆ ਅਸੀਂ।
ਕੀ ਬਾਤ, ਕੀ ਬਾਤ।
ਬੱਲੂ ਮਾਜਰਾ 118 ਸੈਕਟਰ।
ਬੱਲੋ ਮਾਜਰਾ 118 ਸੈਕਟਰ, ਉਹ ਵੀ ਤੁਰ ਕੇ ਬੇਅਰ ਫੁੱਟ,
ਖਰਚਾ ਉਹਦੀ ਮੁੱਕਾ ਮਾਰੂ।
ਉਹ ਵੀ ਬੇਅਰ ਫੁੱਟ।
ਇਹਦੇ ਮਾਰਨਾ ਬੇਫੁੱਟ ਸੀ ਸਾਲੇ।
ਤੈਨੂੰ ਆਉਂਦਾ ਕੰਮ ਕੀ ਕਿਹਾ ਤੈਨੂੰ?
ਬਸ ਬੰਦ ਕਰਦੇ ਹੁਣ ਪ੍ਰਾਈਵੇਸੀ ਵਾਲੀ।
ਕਰਨਾ ਜੀ ਦੱਸੋ।
ਸਤਿ ਸ੍ਰੀ ਅਕਾਲ ਜੀ।
ਬਹੁਤ ਮੁਸ਼ਕਿਲ ਹਾਲਾਤ ਹੋ ਗਏ ਸੀ।
ਤੇ ਬਹੁਤ ਮੁਸ਼ਕਿਲ ਆ ਗਏ ਵੀ ਆਪਾਂ ਇਹਨਾਂ ਨੂੰ ਲੀਡਰੀ ਸਮਾਤੀ ਸੀ ਆ ਬੰਦ ਸਾਰਿਆਂ ਨੂੰ ਵੀ ਤੁਸੀਂ ਲੱਗੋ ਮੂਹਰੇ ਤੇ ਕਰੋ ਕੰਮ, ਪਰ ਇਹਨਾਂ ਤੋਂ ਹੱਥੋਂ ਨਿਕਲ ਗਿਆ। ਹੁਣ ਆਪਾਂ ਨੂੰ ਆਪ ਨੂੰ ਮੂਹਰੇ ਹੋਣਾ ਪਿਆ। ਠੀਕ ਹੈ ਜੀ। ਆਹ ਦੇਖੋ ਆਪਾਂ ਨੂੰ ਆਹ ਬੰਦੇ ਇੰਸਟਰਕਸ਼ਨਸ ਦੇ ਰਿਹਾ ਵੀ ਦਾਲ ਕਿਵੇਂ ਬਣਦੀ ਆ।
ਸਰਪੰਚ ਸਾਹਿਬ ਪੂਰੇ ਕਰਨੇ ਪਏ
ਠੀਕ ਹੈ,
ਹਾਏ।
ਤੇ ਗੈਸਟ ਨੇ ਆਪਣੇ।
ਤੇ ਹੁਣ ਆਪਾਂ ਸਾਰਾ ਕੁਝ ਅੱਜ ਤੁਹਾਨੂੰ ਦਿਖਾ ਦਈਏ। ਆਪਣੀ ਫਰਿੱਜ ਲੀਕ ਹੋ ਰਹੀ ਸੀ, ਉਹ ਵਾਟਰ ਉਹ ਹੋ ਗਿਆ ਸੀ ਥੋੜਾ ਓਵਰਫਲੋ ਡਿਊ ਟੂ ਅਸੀਂ ਬਰਫ਼ ਲਿਆ ਕੇ ਰੱਖਦੀ ਸੀ ਬਾਹਰੋਂ। ਆ ਜਾਓ। ਆਹ ਆਪਾਂ ਦਾਲ ਭਿਉਂ ਦਿੱਤੀ ਗਈ ਹੈ, ਭਿਉਂ ਕੇ ਆਪਾਂ ਇਹਨੂੰ ਸਾਫ਼ ਕਰ ਦਿੱਤੀ ਗਈ ਹੈ। ਠੀਕ ਹੈ ਜੀ, ਤੁਹਾਨੂੰ ਦਿਖਾ ਦਈਏ ਆਪਣੇ ਯਾਰ ਮਿੱਤਰ ਦੀ ਦੁਬਾਰਾ। ਦੇਖੋ ਆਹ ਆਪਾਂ ਗੰਢੇ ਚੀਰ ਕੇ ਧੋ ਦਿੱਤੇ ਗਏ ਆ। ਆਹ ਚਿਣ ਦਿੱਤਾ ਆਪਾਂ ਸਾਰਾ ਸਮਾਨ। ਵੇਲਣਾ ਆਹ ਚਕਲਾ ਵੇਲਣਾ ਧੋ ਦਿਓ ਵੀਰੇ, ਆਪਾਂ ਧੋਤਾ ਨਹੀਂ ਹੁਣੀ ਧੋਤਾ, ਹੁਣ ਫਿਰ ਤੋਂ ਧੋਣਾ ਮੇਰੇ ਮੂਹਰੇ।
ਤੋਤਾ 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 ਪਹਿਲਾਂ ਦਾ ਤੋਤਾ ਆਇਆ ਮੈਂ। ਤੋਤਾ ਤੋਤਾ ਤੋਤੀ
ਆਹ ਆਪਣਾ ਨੂਨ ਆ ਗਿਆ, ਆਹ ਆਪਣਾ ਮਿਰਚ ਆ ਗਿਆ, ਬਸ ਨੂਨ ਮਿਰਚ ਤੇ ਉਹ ਜੀਰਾ। ਤੇ ਆਹ ਆਪਾਂ 5 ਲੀਟਰ ਇਕੱਠਾ, 5 ਲੀਟਰ ਇਕੱਠਾ ਫੋਰਚੂਨ ਦਾ,
ਕੱਚੀ ਗਾਈ ਨੇ।
ਹੈ ਬਸ ਸਾਰਾ ਕੁਝ ਇੱਥੇ ਸਟੋਰ ਅਸੀਂ ਸੌਦਾ ਮਾਰ ਲਿਆ। ਮੈਂ ਆਪਦਾ ਨੰਬਰ ਦੇ ਆਇਆ, ਕਹਿੰਦੇ ਜਿੱਦਾਂ ਚੰਡੀਗੜ੍ਹ ਛੱਡਣਾ ਉਹਦੇ ਹਿਸਾਬ ਕਰਾਂਗੇ। ਹਾਂ, ਭਾਂਡੇ ਆਈ ਜਾਂਦੇ ਆ। ਆਹ ਆਮਣੇ ਦੁਬਾਰਾ ਲਿਆਂਦਾ ਗਿਆ ਆ, ਕੱਲ ਅਸੀਂ ਖਰੀਦ ਕੇ ਲਿਆਏ, ਬਸ ਆਈ ਹੀ ਆ ਗਿਆ। ਆ ਇੰਡਕਸ਼ਨ ਜਿਹੜੀ ਮਸ਼ੀਨ ਹੈ ਮੈਂ ਚੱਕ ਲਿਆ ਸੀ, ਬਾਕੀ ਸਮਾਨ ਆਈ ਜਾਂਦਾ ਆਪੇ।
ਪਹਿਲਾਂ ਕਰਨਾ ਪੈਣਾ ਸੀ।
ਹਾਂ, ਤੇ ਚਲੋ ਤੁਹਾਨੂੰ ਹੁਣ ਜੋ ਦਾਲ ਤੜਕਾ ਤੁੜਕਾ ਲੱਗਣ ਲੱਗਿਆ ਉਸ ਨੂੰ ਛੋਟੇ ਛੋਟੇ ਕਲਿੱਪਾਂ ਪਾ ਕੇ ਦਿਖਾਵਾਂਗੇ। ਆਪਣੇ ਦੁਬਾਰੇ ਟਾਰਗੇਟ। ਚਲੋ ਜੀ, ਮਿਲਦੇ ਹਾਂ। ਗੱਲ ਆਪਣਾ ਫਿਰ
ਯਾਰ ਮੈਂ ਤਾਂ ਬਲੌਗ ਬਣਾਈ ਜਾਂਦਾ ਭਰਾਵਾ।
ਕੀ ਵਲੌਗ ਬਣਾ ਰਿਹਾ ਇਹ? ਢਿੱਲਾ ਬੰਦਾ ਥੋੜਾ ਜਿਹਾ ਬਣਾ ਦਾ।
ਆਹੋ, ਆਪੇ ਢਿੱਲਾ ਬੰਦਾ, ਤੜਕਾ ਤੂੰ ਲਾ ਰਿਹਾ।
ਤੜਕਾ ਲੱਗ ਰਿਹਾ ਮੇਰੇ ਵੀਰੋ, ਤੜਕਾ ਦੇਖੋ, ਤੜਕੇ ਦੀ ਕੁਆਲਿਟੀ ਚੈੱਕ ਕਰੋ, ਕੁਆਲਿਟੀ ਦੇਖ। ਕਿਉਂ ਬੋਲਦਾ ਨਾ ਮਸਟਰਡ ਆਇਲ।
ਹਾਂ, ਸਰਸੋਂ ਖਾਣੀ
ਸੱਸ
ਕਹਿੰਦਾ ਤੇਲ ਕੱਚੀ ਖਾਣੀ ਸਰਸੋਂ ਮਸਟਰਡ ਆਇਲ।
ਫੋਰਚੂਨ ਕੰਪਨੀ ਵੀਰੇ, ਫੋਰਚੂਨਰ ਦੇ ਸਕੀਨ ਫੋਰਚੂਨ ਹੀ ਵਰਤਦੇ ਆ। ਆ ਜੀ ਦਾਲ ਕਿੱਥੇ ਆਏਗਾ?
ਕਹਿੰਦੇ ਮੇਰੇ ਵੀਰੋ ਦਾਲ ਪਾਤੀ ਐ, ਕਿਤੇ ਨੂਨ ਨਾਨ ਸਾਰਾ ਕੁਝ ਹੋ ਰਿਹਾ ਹੈ।
ਨੂਣ ਮਸਾਲਾ, ਦਾਲ ਪੈ ਚੁੱਕੀ ਆ, ਦਾਲ ਪੈ ਚੁੱਕੀ ਆ। ਤੇ ਹੁਣ ਪਾ ਰਹੇ ਆ ਮਿਰਚਾਂ ਪਾ ਦਈਏ, ਦਰਸ਼ਕਾਂ ਨੂੰ ਦਿਖਾ ਦਈਏ ਮਿਰਚਾਂ ਕਿਵੇਂ ਪੈਂਦੀਆਂ ਹੁੰਦੀਆਂ। Spoon, 3 spoon, 1 spoon, 2 spoon and half spoon,
ਲੂਣ ਘੱਟ ਲੱਗੇ ਤੇ ਬਾਅਦ ਚ ਪਾ 3 ਤਾਂ
half spoon, 2.5 spoon, 2.5 spoon ਪਾਓ, ਐਸੇ ਐਸੇ ਗੋਲੋ।
ਤੇ ਨੂਨ, ਤੇ ਨੂਨ
ਨੂਣ ਪਹਿਲਾਂ ਪਾ ਦਿੱਤਾ ਆਪਾਂ 3 ਚਮਚੇ।
3 ਚਮਚੇ, ਠੀਕ ਹੈ।
ਪਰ ਆਪਣੇ ਨਾਲ ਹਜੇ ਜੁੜੇ ਹੋਏ ਇੰਸਟਰਕਸ਼ਨਸ ਦੇ ਦਈਏ ਨਾ, ਖੇਤਾਂ 'ਚ ਬੈਠੇ ਜ਼ੂਮ ਕਰੋ, ਰਾਖੀ ਕਰ ਰਹੇ ਆ।
ਖੇਤਾਂ ਦੇ ਇੱਥੇ।
ਕਾਹਦੀ ਰਾਖੀ ਕਰ ਰਹੇ ਆ ਦੱਸੋ ਦਰਸ਼ਕਾਂ ਨੂੰ ਵੀਰੋ, ਗੱਲ ਕਰਾਓ। ਕਾਹਦੀ ਬਾਜੀ? ਆ ਫੱਕ ਦੀ ਰਾਖੀ ਕਰ ਰਹੇ ਆ। ਕਹਿੰਦੇ ਦਾਲ ਦਾ ਰੰਗ ਲਾਲ ਹੋ ਗਿਆ, ਕਹਿੰਦੇ ਕਮਾਲ ਹੀ ਹੋ ਗਿਆ।
ਓਹੋ,
ਤੇ ਮੇਰੇ ਵੀਰੋ ਬਾਕੀ ਰੋਟੀ ਦਾ ਪ੍ਰੋਗਰਾਮ ਬਣੂਗਾ, ਉਦੋਂ ਤੁਹਾਨੂੰ ਕਰਾਵਾਂਗੇ ਦਰਸ਼ਨ। ਆਟਾ 5 ਕਿਲੋ ਇੱਥੋਂ ਹੀ, ਸਭ ਕੁਝ ਇੱਥੋਂ ਹੀ।
ਆਟਾ ਲਿਆਂਦਾ ਵੇ ਇੱਥੋਂ ਹੀ।
ਦੱਸਿਆ ਤਾਂ ਹੈ, ਖਾਤਾ ਚਲਾ ਲਿਆ ਸੀ ਉਹਨਾਂ ਨੇ।
ਦਾਲ ਓਏ ਜਮਾ।
ਜਮਾ ਪਿਓਰ।
ਆ ਹਾ ਹਾ, ਕਹਿੰਦੇ ਦਾਲ ਬਣ ਗਈ ਆ।
ਸ਼ਾਬਾਸ਼ ਛੋਟੀ ਪੁੱਤਰ,
ਕੀ ਬਣਾਤਾ ਬਾਬੇ ਗਿਆਨੇ ਅੱਜ?
ਕਹਿਰ ਹੀ ਕਮਾਤਾ ਅੱਜ ਤਾਂ।
Dance
dance dance ਡਾਂਸ, ਸਟੈਪ।
dance ਹੋ ਜਾਏ, ਡਾਂਸ ਹੋ ਜਾਏ। ਆ ਆ
ਬਈ ਇਹ ਸਟੈਪ ਕਿੱਥੋਂ ਸਿੱਖਿਆ ਯਾਰ? ਸਾਨੂੰ ਸਿਖਾ ਯਾਰ, ਸਟੈਪ ਸਿਖਾ ਯਾਰ,
ਇਹਨੂੰ ਸਿਖਾਓ, ਅਮਨੀਤ ਦਾ ਸਟੈਪ ਸਿੱਖੂ, ਅਮਨੀਤ ਸਿੱਖੂ, ਨਾਲ ਕਮਲ ਸਿੱਖੂ, ਕਮਲ ਸਿੱਖੂ।
ਸਟੈਪ ਸਿਖਾ ਦੇ।
ਇਹਨੂੰ ਆ ਦੋਵੇਂ ਲੱਤਾਂ ਐਵੇਂ, ਆ ਲੱਤਾਂ ਦੋਵੇਂ ਪਿੱਛੇ।
ਪੈਰ ਹਾਂ ਹਾਂ ਚੋਬਰ।
ਓਏ ਉਹ ਕੀ
ਉਹ ਬਰਥਡੇ ਆ, ਪਹਿਲਾਂ ਹੀ ਕਹਤਾ happy birthday.
Thank you bro, thank you.
Party ਕੱਲ ਨੂੰ ਚੱਲੂਗੀ ਬਹੁਤ ਘੈਂਟ। ਕੱਲ ਨੂੰ ਬਲੌਗ ਨਿਕਲਣ ਜਾ ਰਿਹਾ ਭਰਾ ਲਈ ਬਹੁਤ ਘੈਂਟ, ਸਿਰਾ ਲਵਾ ਦੇਣੀ ਆ। ਆਹ ਬੰਦਾ ਆਦੀ ਮੰਮੀ ਨਾਲ ਗੱਲ ਕਰੀ ਜਾਂਦਾ ਤੇ ਇੱਧਰ ਰੋਟੀ ਮੁਕਾਬਲਾ, ਕਹਿੰਦਾ ਰੋਟੀ ਮੁਕਾਬਲਾ ਚੱਲ ਪਿਆ। ਕਹਿੰਦੇ ਕਿੰਨਾ ਦਾ ਚੱਲ ਪਿਆ? ਸ਼ੇਰਾਂ ਦਾ, ਯੋਧੇ, ਅਸਤਰ, ਜੋਨਾਥਨ, ਕੀ ਬਾਤ ਹੈ।
ਇੱਥੋਂ ਤੱਕ ਹੀ ਜੋੜਾ ਕਰ ਸ਼ਾਇਦ ਉਹ ਰੋਟੀ ਮੱਚ ਗਈ।
ਰੋਟੀ ਗੋਲ ਨਹੀਂ ਮੱਚਣ ਦਿੰਦਾ ਤੂੰ, ਤੂੰ ਤਾਂ ਹੋਰ ਨਹੀਂ ਮੱਚਣ ਦਿੰਦਾ, ਇਹ ਤਾਂ ਹੈ ਹੀ ਰੋਟੀ ਐ।
ਨਹੀਂ ਮੱਚਦੀ। ਮੈਂ ਤਾਂ ਅੱਖਾਂ ਨਾਲ ਬੰਦੀ ਮਾਰ ਦਿੰਦਾ, ਆ ਤਾਂ ਰੋਟੀ ਆ।
ਫਿਰ ਤਾਂ ਗਲਤ ਹੈ, ਫਿਰ ਤਾਂ ਗਲਤ ਹੋ ਗਿਆ, ਇਹ ਤਾਂ ਗਲਤ ਹੋ ਗਿਆ ਕੰਮ।
ਤੂੰ ਤਾਂ ਮਰਡਰਰ ਆ, ਤੂੰ ਤਾਂ ਮਰਡਰਰ ਆ।
ਹੋਰ
ਉਹ ਭੈਣ ਦੀ ਆ ਕੀ ਸੀਗਾ ਓਏ?
ਬਲੌਗ 'ਚ ਬੀਪ ਨਹੀਂ ਲੱਗਦੀ ਆਪਣੇ 'ਚ, ਗਾਲ ਨਾ ਕੱਢਿਆ ਕਰੋ।
ਮੈਂ ਤਾਂ ਕੱਢੀ ਹੋਈ
ਰਾਅ ਕੰਟੈਂਟ ਹੈ, ਰਾਅ।
ਹਾਂ ਚਲੋ ਤੁਹਾਨੂੰ ਬਾਅਦ ਚ ਕਰਦੇ ਹਾਂ ਆਪਾਂ।
ਅਨਫਿਲਟਰਡ।
ਤੇ ਬਾਈ ਦਾ ਕੱਲ ਨੂੰ ਬਰਥਡੇ ਆ ਤੇ ਕੱਲ ਨੂੰ ਸਿਰਾ ਲਾ ਦੇਣੀ ਆ। ਤੇ ਕਹਿੰਦਾ ਮੁੰਡਾ, ਕਹਿੰਦਾ ਕਲੱਬ ਜਾਣਾ, ਕਹਿੰਦਾ ਕਲੱਬ 'ਚ ਪਾਰਟੀ ਕਰਨੀ ਆ।
ਆ ਦਿਖਾ, ਆ ਦਿਖਾ ਇੱਕ ਚੀਜ਼।
ਬਲੌਗ ਨਹੀਂ ਦਿਖਾਉਣਾ ਪਰ ਕਲੱਬ ਵਾਲਾ।
ਯੋਗੇਸ਼ ਭਾਈ ਕਾ ਰੁਤਬਾ ਔਰਾ
ਚਲੋ ਤੁਰੇ ਫਿਰਦੇ ਵਿਹਲੇ ਬੰਦੇ ਹੀ ਹੁੰਦੇ ਆ। ਚਲੋ ਤੁਹਾਨੂੰ ਫਿਰ ਰੋਟੀਆਂ ਲਾ ਕੇ ਹੈ ਸਾਡੇ ਵੱਲ ਪੱਕਦੀ ਤਬਾਹੀ ਹੋ ਰਹਿ।
ਹੋਰ ਹੈ new specs, new specs.
Modify time to time ਕਿਉਂਕਿ look changing, people change the thoughts.
Yes, ये तो पुरानी Specs है लेकिन ਉਹ ਰੈਬਿਟ ਵੀਰਾ, ਰੈਬਿਟ ਕਹਿੰਦੇ, ਰੈਬਿਟ ਆ ਗਿਆ ਹੈ, ਰੈਬਿਟ।
ਇੱਕ ਸ਼ਹਿਰ, ਇੱਕ ਸ਼ਹਿਰ, ਅਰਜ ਅਰਜ,
ਇੱਕ ਸ਼ਾਇਦ ਇਹ ਜੈ ਬੋਲੇ, ਉਹ ਬੋਲੇ ਹੋ ਜੇ ਜੈ ਜੈ ਹਰਿਆਣਾ।
ਲੈਪਟਾਪ ਲੈਣ ਗਏ ਸੀ ਯਾਰਾਂ ਦਾ,
ਕੀ ਬਾਤ ਹੈ।
ਓ ਵਾਹ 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 ਵਾਹ।
ਲੈਪਟਾਪ ਲੈਣ ਗਏ ਸੀ ਯਾਰਾਂ ਦਾ, ਨਾਲ ਮਿਲ ਗਿਆ ਜਸ਼ਨ, ਨਾਲ ਮਿਲ ਗਿਆ ਜਸ਼ਨ। ਉੱਤੋਂ ਕਹਿੰਦਾ ਕੀ
ਕੀ ਕੀ ਕੀ ਕੀ you love me, you love me, yo yo.
ਕੀ Ki Ki you love me. ਵਾਹ, ਜੀਓ ਜੀਓ ਮਹਾਰਾਜ ਜੀਓ।
ਅੰਗਰੇਜ਼ੀ ਪੰਜਾਬੀ ਮਿਕਸ ਸ਼ਾਇਰੀ, ਇਹੀ ਹੈ ਸਾਡਾ ਪਿਆਰ।
ਮਿਕਸ। ਹਾਂ, ਇਹ ਸ਼ਾਇਰੀ ਚ ਵੀ ਵਰਡ ਪਲੇ ਕਰ ਦਿੰਦਾ ਵੀਰਾ ਇਹ।
ਕਿਉਂਕਿ ਇਹ ਸ਼ੁਰੂ ਤੋਂ ਕੀ ਰਿਹਾ? ਰੈਪਰ ਰਹੇ ਹੋ ਤੁਸੀਂ ਭਾਜੀ? ਇਹ ਕਹਿਣਾ ਸੀ ਫਿਰ ਤੋਂ, ਸ਼ੁਰੂ ਤੋਂ ਕੀ ਰਹੇ ਹੋ?
ਕੀ
ਰੈਪਰ, ਰੈਪਰ, ਰੈਪਰ।
ਰੈਪਡ ਰੈਪਰ
ਫਿਰ ਤੋਂ ਸ਼ੁਰੂ ਤੋਂ ਕੀ ਰਹੇ ਹੋ ਭਾਈ ਤੁਸੀਂ?
ਰੈਪਰ ਯੋ ਯੋ ਹਨੀ ਸਿੰਘ ਆਪਣਾ ਹੀ ਚੇਲਾ।
ਓਏ ਲੈ,
ਉਹਦੇ
ਕੰਟਰੋਵਰਸੀ ਚੱਲ ਜੂਗੀ ਆ, ਕੰਟਰੋਵਰਸੀ।
ਓ ਓ ਓ ਓ ਓ ਨੋ, ਡਿਸ ਬੀਪ ਬੀਪ ਸਟਾਰਟ ਹੋਣ ਵਾਲੀ ਹੈ।
ਲੀਕ ਵਰਸ ਵਰਸ ਲੀਕ ਵਰਸ।
Diss diss, hard bars, hard bars.
ਆ ਸਾਫ
Music ਮੈਂ ਕਰ ਦੂੰਗਾ,
ਆ, ਸਾਫ ਕਰ ਲੈ ਤੂੰ
ਕਿਹਦਾ ਫੋਨ ਆ ਗਿਆ?
ਮਿਊਜ਼ਿਕ ਮੈਂ ਕਰ ਦੂੰ।
ਮਾਰ ਕਰਿਓ।
ਗੱਲ ਕਰ ਕਰ ਗੱਲ।
ਹੈਲੋ।
ਆਹਾ, ਕਿਆ ਬਾਤਾਂ, ਕਿਆ ਬਾਤਾਂ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਇਦਾਂ ਹੀ ਸਾਡੇ ਵਲੌਗਸ ਨੂੰ ਪਿਆਰ ਸਤਿਕਾਰ ਦਿੰਦੇ ਰਹੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਕਮੈਂਟ Is necessary.
ਕੁਛ ਨਹੀਂ ਮੰਮੀ, ਉਹ ਰੋਟੀਆਂ ਬਣਾਈ ਜਾਂਦੇ ਆ ਤੇ ਬਸ ਕੰਮ ਕਰਦੇ ਆ, ਰੋਟੀਆਂ ਬਣਾਉਂਦੇ।
ਕਿਉਂਕਿ ਕਮੈਂਟ
ਅਸੀਂ ਖੁਦ ਪੜ੍ਹਦੇ ਹਾਂ।
ਤੇ ਜਾਨ ਪਾਉਂਦੀ ਆ ਉਹ ਸਾਡੇ ਵਲੌਗਾਂ 'ਚ,
ਹਾਂ, ਪਰ
ਹਾਂ,
ਸਾਨੂੰ ਸਾਡੇ ਨੁਕਸ ਪਤਾ ਲੱਗਦੇ। ਅੱਧੇ ਲੋਕ ਕਹਿੰਦੇ ਤੂੰ ਵਾਰੀ ਵਾਰੀ ਮੁੱਛਾਂ ਨੂੰ ਐਂ ਕਿਉਂ ਕਰੀ ਜਾਂਦਾ,
ਨਹੀਂ ਨਹੀਂ,
ਇਹ ਰੱਬ ਨੇ ਦਿੱਤੀਆਂ ਨੇ ਮੁੱਛਾਂ ਕੁੰਡੀਆਂ ਜੋਗੇ
ਕਿਉਂਕਿ
ਉਹ ਤਾਂ ਦਾਲ ਦੂਲ ਪਹਿਲਾਂ
ਕਰਤੇ ਰੱਬ ਨੇ ਤਾਂ
ਕਰਤੇ
ਬਣਾ ਮੈਂ ਤੇ
ਕਰਾਂਗੀ।
ਅਸੀਂ ਵੀ ਲੋਕਾਂ ਨੂੰ ਦੇਖਦੇ ਜਦੋਂ ਉਹਦਾ ਬਾਈ ਦਾ
ਰੋਟੀਆਂ ਬਣਾਉਣ ਹਾਂਜੀ, ਕੋਈ ਨਹੀਂ, ਆਪੇ
ਸਿੱਧਾ ਕਰ ਲਿਓ
ਅੰਮ੍ਰਿਤ ਮਾਨ ਦਾ ਗਾਣਾ ਆਇਆ ਸੀ ਜੱਟ ਦੀ ਮੁੱਛ ਡਬਲਯੂ ਵਰਗੀ, ਉਦੋਂ ਸਾਡੇ ਉੱਗੀ ਨਹੀਂ ਸੀ, ਉਹ
ਯੂ ਵਰਗੀ
ਦਾਲ
ਸਾਨੂੰ ਸ਼ੌਂਕ ਸੀ, ਅਸੀਂ ਵੀ ਹੱਥ ਫੇਰ
ਸ਼ੌਂਕ ਸੀ।
ਮਾਸਾ ਕਹਿੰਦਾ
ਗਏ ਆਏ।
ਹਾਂ,
ਬਣਾਈ ਆ, ਮੈਂ ਹੁਣੇ ਮੰਮੀ ਨੂੰ ਫੋਨ ਲਾਇਆ, ਕਹਿੰਦਾ ਬਣਾਓ ਦਾਲ।
ਅੱਜ ਫਿਰ ਮਾਲਕ ਨੇ ਮੁੱਛਾਂ ਕਰਤੀਆਂ ਤੇ ਅਸੀਂ
ਮੈਂ
ਬਾ ਕੁੰਡੀਆਂ ਹੀ ਜਾਂਦੀਆਂ ਨੇ
ਹੱਥ
ਥੋੜੀ ਬਣਾਈ ਕਰਕੇ
ਫਿਰ।
ਹਾਂ ਨਹੀਂ, ਚੈੱਕ ਕਰੋ ਜੱਟ ਦੀ ਮੁੱਛ ਡਬਲਯੂ
ਮੈਂ ਕਿਹਾ ਇਹਦੇ 'ਚ ਹੀ ਖਾ ਲਾਂਗੇ ਸਾਰੇ ਬੱਚੇ।
ਹਾਂਜੀ,
ਵਰਗੀ, ਚਾਹੇ ਇੰਨੀ ਨਹੀਂ ਗਰੋਥ ਹੋਈ।
ਤੇ ਪਾਣੀ ਤੁਸੀਂ ਹਮੇਸ਼ਾ ਮਿਨਰਲ ਵਾਟਰ ਹੀ ਪੀਣਾ ਹੈ।
ਪੀੜੀ, ਹਾਂ, ਪੀੜੀ ਦਾਲ।
Bisleri with logos, stamp mark ਲੱਗੀ ਨਹੀਂ ਭੈਣ ਚੋਦਾ।
Bisleri, yes.
ਬਸ ਇਹ 12 ਆ ਜਾਂਦਾ।
ਦੇਖੋ ਆ ਅਸੀਂ ਨਕਲੀ ਪਾਣੀ ਲੈ ਕੇ ਆਏ ਸੀਗੇ ਕਿਉਂਕਿ ਇਹਦੇ ਵਿੱਚ ਕੋਈ ਸਟੈਂਪ ਮਾਰਕ ਨਹੀਂ। ਚੈੱਕ ਕਰੋ ਤੁਸੀਂ ਇਹ ਕਿਉਂ ਲੈ ਕੇ ਆਏ, ਕਿਉਂਕਿ ਅਸੀਂ ਅੱਜ ਕੱਲ੍ਹ ਵਲੌਗ ਬਣਾ ਰਹੇ ਹਾਂ, ਉਸ ਵਿੱਚ ਦੱਸ ਰਹੇ ਹਾਂ ਵੀ ਨਕਲੀ ਤੇ ਅਸਲੀ 'ਚ ਕੀ ਫਰਕ ਹੈ।
ਹਾਂ, ਬਣਾਉਣੀ ਹੈ, ਫਿਰ ਉਸ ਤੋਂ ਬਾਅਦ
ਅੰਦਰੋਂ ਇੱਕ ਅਸਲੀ ਲੈ ਕੇ ਆਏ ਜਿਸ ਉੱਤੇ ਇੱਥੇ ਸਟੈਂਪ ਮਾਰਕ ਲੱਗਿਆ ਹੋਵੇ,
ਮੈਂ ਗਿਆ
ਕਿੱਥੇ ਲੱਗਿਆ ਹੋਵੇ?
ਇੱਥੇ ਕਿਤੇ ਹਰੇ ਰੰਗ ਦਾ।
ਓਕੇ,
ਇਸ ਉੱਤੇ ਦੇਖੋ ਕੋਈ ਵੀ ਸਟੈਂਪ ਮਾਰਕ ਨਹੀਂ। ਇਹ ਅੱਜ ਕੱਲ੍ਹ ਮਾਰਕੀਟ 'ਚ ਬਹੁਤ ਵਿਕ ਰਹੀਆਂ,
ਨਹੀਂ, ਪਿਆਜ਼ ਟਮਾਟਰਾਂ ਦਾ ਵੀ ਤਾਂ ਬਣ ਹੀ ਜਾਂਦਾ।
ਮੇਰੇ ਕੋਲ ਗੱਲ
ਠੀਕ ਹੈ, ਇਹ ਮਾਰਕੀਟ 'ਚ ਬਹੁਤ ਵਿਕ ਰਹੀਆਂ, ਅੱਜ ਕੱਲ੍ਹ ਬਹੁਤ ਵਿਕ ਰਹੀਆਂ।
ਪਿਆਜ਼, ਲੂਣ, ਮਿਰਚਾਂ ਤੇ ਲਸਣ ਤੇ ਅਦਰਕ।
ਤੁਹਾਨੂੰ ਅਸੀਂ ਹੁਣੀ ਅਸਲੀ ਤੇ ਨਕਲੀ ਦਾ ਫਰਕ ਸਮਝਾਉਣੇ ਆ। ਮੈਂ ਹੁਣੇ ਆਇਆ 2 ਮਿੰਟ ਵਿੱਚ।
ਆਈ ਕਾਊਂਟਿੰਗ, ਆਈ ਕਾਊਂਟਿੰਗ, ਆਈ ਕਾਊਂਟਿੰਗ, ਜਲਦੀ ਜਾਓ।
ਏਦਾਂ ਹੀ ਬਲੌਗ ਨੂੰ ਪਿਆਰ ਕਰਿਓ।
ਹਾਂਜੀ।
ਤੇ ਮੇਰੇ ਵੀਰੋ ਤੁਹਾਡੇ ਨਾਲ ਬਹੁਤ ਜ਼ਰੂਰੀ ਜ਼ਰੂਰੀ ਗੱਲਾਂ ਕਰਨੀਆਂ, ਕਿਉਂਕਿ ਅੱਜ ਕੱਲ੍ਹ ਕੀ ਚੱਲ ਰਿਹਾ ਯਾਰ, ਅੱਜ ਕੱਲ੍ਹ ਨਕਲੀ ਵਾਟਰ ਸਪਲਾਈ ਹੋ ਰਿਹਾ, ਠੀਕ ਆ।
ਲਸਣ ਤਾਂ ਲਿਆ ਮੰਮੀ, ਇੱਥੇ ਰੇਹੜੀ ਹੈਗੀ ਹੈ ਗੁਰਦੁਆਰੇ ਕੋਲ ਲੱਗਦੀ ਹੈ, ਸਬਜ਼ੀ ਹੈ।
ਨਕਲੀ ਵਾਟਰ ਸਪਲਾਈ ਹੋਣ ਕਰਕੇ ਜੋ ਪੋਵਰਟੀ ਆ, ਠੀਕ ਆ, ਗਰੀਬ ਲੋਕ ਆ, ਉਹ ਇਹ ਖਰਾਬ ਪਾਣੀ ਪੀ ਕੇ ਹੋਰ ਖਰਾਬ ਹੁੰਦੇ ਜਾ ਰਹੇ, ਕਿਉਂਕਿ ਇਹ ਪਾਣੀ ਦੂਜੇ ਬਿਸਲਰੀ ਵਾਟਰ ਨਾਲੋਂ ਸਸਤਾ ਪੈਂਦਾ।
ਠੀਕ, ਲਸਣ ਸਹੀ ਹੈ। ਅੱਛਾ, ਹੁਣ ਪਹਿਲਾਂ ਕੀ ਕਰਨਾ ਪਹਿਲਾਂ?
ਫੋਰ ਐਗਜ਼ਾਮਪਲ ਜਿਵੇਂ ਇਹ ਬੋਟਲ ਸਾਨੂੰ 10 ਰੁਪਏ ਦੀ ਪੈ ਗਈ ਸੀ, ਬਟ ਜੋ ਓਰੀਜਨਲ ਬੋਟਲ ਆ ਉਹ 20 ਰੁਪਏ ਦੀ ਆ।
ਉਹ ਛੋਲੇ ਉਬਾਲ ਲਏ, ਫਿਰ ਉਸ ਤੋਂ ਬਾਅਦ
ਲੋ ਸਰਕਾਰ ਆ ਗਈ।
ਕੁੱਕਰ ਹੈ, ਹਾਂ।
Kinley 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 also is a very pure
Kinley
ਹਾਂਜੀ।
water.
ਕਿੰਨੇ ਵਿੱਚ?
ਉਹ
Here are some logos which I show you.
ਹਾਂ, ਫਿਰ?
ਬਿਸਲਰੀ ਹੈ ਨਹੀਂ ਆਪਣੇ ਕੋਲ।
<laughs> Kinley ਦੇਖੋ।
ਹਾਂ।
Here some instructions should follow recycling, but this water is also fake.
ਹਾਂ।
ਤੁਸੀਂ ਇਸ ਪਿੱਛੇ ਨਹੀਂ ਭੱਜਣਾ।
ਹਾਂ, ਤੁਸੀਂ ਆਏ ਨਹੀਂ ਦੇਖਣਾ ਵੀ
ਇੱਕ ਟਾਈਮ ਹੀ ਖਾਣਾ
ਇਸ
ਕਿੰਨੇ ਲਿਖਿਆ, ਠੀਕ ਹੈ, ਵਿਦ ਮਿਨਰਲਸ ਲਿਖਿਆ ਦੀ ਕੋਕਾ ਕੋਲਾ ਕੈਂਪਸ ਅੰਦਰ।
ਦੋ ਟਾਈਮ
ਆਹ ਜੋ ਸਟੈਂਪਸ ਆ ਇਹ ਸਭ ਜਾਅਲੀ ਆ, ਓਰੀਜਨਲ ਦਾ ਕਿੱਥੇ ਪਤਾ ਲੱਗਦਾ?
ਹੂੰ
ਇੱਥੇ ਮੇਰੇ ਵੀਰੋ ਆਹ ਥਾਂ ਤੇ ਇੱਕ ਸਟੈਂਪ ਲੱਗੀ ਹੁੰਦੀ ਹੈ ਗ੍ਰੀਨ ਜਾਂ ਰੈੱਡ ਕਲਰ ਦੀ, ਬਟ ਇੱਥੇ ਕੋਈ ਵੀ ਸਟੈਂਪ ਨਹੀਂ ਹੈਗੀ।
ਆਸੀ ਉਹ ਲੀਡਰ ਆ ਗਏ ਕਹਿੰਦੇ, ਲੀਡਰ, ਲੀਡਰ ਫੇਰ ਭੱਗ ਗਏ।
ਹੁਣ
ਲੀਡਰ ਆ ਜਾ,
ਤੇ ਨਮਕ ਕਿੰਨਾ ਕੁ ਪਾਈਏ?
ਤੁਹਾਨੂੰ ਅਸੀਂ ਚੀਜ਼ ਦਿਖਾਉਣੇ ਆ, ਉਸ ਉੱਤੇ ਸਟੈਂਪ ਲੱਗੀ ਹੋਊ। ਓ ਖਾਨ ਸਾਹਿਬ ਬਣਾ ਕੇ ਆ ਗਈ, ਲੀਡਰ ਸਾਹਿਬ ਫੁੱਲਾਂ ਵਾਲਾ
ਲੀਡਰ ਸਾਹਿਬ ਆ ਗਏ, ਲੀਡਰ ਸਾਹਿਬ। ਓਹੋ,
ਹੈ।
ਤੌਲੀਆ। ਤੇ ਵਲੌਗ ਦਾ ਅੰਤ ਕਰਦੇ ਹੋਏ ਭਰਾ ਮੇਰੇ ਇੱਥੇ ਆ ਚੁੱਕੇ ਆ ਮੁੰਡੇ, ਕਹਿੰਦੇ ਖਾ ਪੀ ਕੇ।
ਖੋਲਤਾ ਜਾ ਬਾਈ, ਖੋਲ ਤਾਂ ਲੈਂਦੇ।
ਉਹ ਠੀਕ ਹੈ, ਮੰਨ ਲਿਆ ਭਰਾਵਾ।
ਬਹੁਤ ਵਧੀਆ ਵਿਊ ਆ, ਦੇਖੋ ਸਾਰਾ ਕੰਟਰੀ ਸਾਈਡ ਵਿਊ ਆ।
ਓਏ, ਇੱਕ ਤਾਂ ਨਾ ਇਹਦੀ ਆਹ ਚਾਬੀ ਅੜਦੀ ਆ।
ਖਰਗੋਸ਼ तो है नहीं। ਆਉਣਾ ਪਹਿਲਾਂ ਪਹੁੰਚੀ।
ਆਏ।
ਫੜ ਲਾ ਹੁਣ।
ਟੱਟੀ ਵਾਲੇ ਫੋਨ ਫਿਰਦੇ ਭੈਣ ਚੋ, ਟੱਟੀ ਵਾਲੇ। ਵਾਹ, ਐਪਲ ਸੇਬ।
ਝਿਰਨ ਪੌਂਡੀ ਕਰਤੀ ਨਾ ਐਪਲ ਦੀ ਮੈਂ। ਆਹ ਬੁੰਡ ਮਾਰ ਦੀ।
ਓਏ, ਬਲੌਗ ਚ ਆ ਗਿਆ, ਬਲੌਗ ਚ ਆ ਗਿਆ, ਬਲੌਗ ਚ ਆ ਗਿਆ, ਬਲੌਗ।
ਸਾਹਮਣੇ।
ਤੇ ਅਸੀਂ ਪਹੁੰਚ ਗਏ ਰੂਮ ਚ ਤੇ ਮਿਲਦੇ ਹਾਂ ਕੱਲ ਵਾਲੇ ਵਲੌਗ। Thank you, bye.
Flat ਵਜੇ ਛੜਿਆਂ ਦਾ।